ਆ ਪਹਿਲੇ ਸਾਂਦੀ ਆ ਹਾਂਜੀ ਇਧਰ ਮੈਨਾਂ ਚਵਾਈ ਬੁਰੀ ਆ ਹਾਂਜੀ ਇਧਰ ਆ ਗਿਆ ਗੋਰੀ ਤੇ ਆ ਮਗਰ ਲੈਂਦੀ ਕਰ ਲੱਗੀ ਹੁਣ ਵੀਰਾ ਸਤਿ ਸ਼੍ਰੀ ਅਕਾਲ ਦੋਸਤੋ ਠੱਠਾ ਡੇਰੀ ਫਾਰਮ 'ਤੇ ਤੁਹਾਡਾ ਸਵਾਗਤ ਕਰਦੇ ਆਂ ਜੀ ਅੱਜ ਆਪਾਂ ਆਏ ਜੀ ਪਿੰਡ ਮੂਸੇ ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਹੀਰੇਵੀਰ ਹੁਣਾ ਗੋਲ ਇੱਥੇ ਕੋਲ ਤੁਹਾਨੂੰ ਆਪਾਂ ਤਿੰਨ ਐਨੀਮਲ ਵਿਖਾਉਣੇ ਆ ਤਾਜੇ ਸੂਏ ਸਵਾਏ ਤੇ ਤਰੀਕ ਤੇ ਸਮਾਂ ਨੋਟ ਕਰਿਓ ਤਰੀਕ 16 ਦਸੰਬਰ 2025 ਤੇ ਸਮਾਂ ਕੁਝ ਮਾਰਨਿੰਗ ਦਾ 11:00 ਵਜੇ ਦਾ ਸਜਣੋ ਤੇ ਬਾਕੀ ਸਾਰੀ ਓਨਰ ਹੀਰੇਵੀਰ ਹੁਣਾ ਤੋਂ ਆਪਾਂ ਜਾਣਕਾਰੀ ਲੈਣੀ ਆ ਤੇ ਵੀਡੀਓ ਦੇ ਐਂਡ ਤੱਕ ਬਨੇ ਰਹੋ ਕੀ ਕਰਦੇ ਆ ਜਾਣਕਾਰੀ ਸਾਰੀ ਸਾਂਜੀ ਸਤਿ ਸ੍ਰੀ ਅਕਾਲ ਵੀਰ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸੇਤਾ ਕੈਮ ਨੇ ਵਧੀਆ ਵਧੀਆ ਕਿਰਪਾ ਬਾਬੇ ਦੀਪ ਸਿੰਘ ਦੀ ਕਿਰਪਾਈ ਜਾਈਦੀ ਵੀਰ ਜੀ ਹਾਂਜੀ ਆ ਛੋਟੀ ਆ ਗਈ ਵੀਰੋ ਹਾਂਜੀ ਦੂਜਾ ਸੂਗਾ ਸੁਈ ਆ ਦੂਜਾ ਸੂਗਾ 6 ਦਿਨ ਸਤਨ ਦਿਨ ਸੁਈ ਆ ਹਾਂਜੀ ਤੇ ਇਧਰ ਚਵਾਈ ਵੇਖਿਓ ਵੀਰ ਇਤਨੇ ਵੇਲੇ ਬੈਗੇ ਆ ਕੋਈ ਸਾਲ ਨਹੀਂ ਛੱਡਣ ਦੇ ਇਤਰੇ ਹਾਂਜੀ ਸੀਸ ਲੱਗ ਪੁਰੀ ਆ ਇੰਦਰ ਕਰਦੀ ਆ ਡਰਦੀ ਆ ਇਤਰਾ ਕੈਮਰੇ ਦਾ ਕੈਮਰੇ ਦਾ ਡਰਦੀ ਆ ਹਾਂ ਆਹੋ ਚਵਾਈ ਬੁਰੀ ਚੰਗੀ ਆ ਇੱਕ ਨੰਬਰ ਕੋਈ ਪੂਰ ਛਟਾ ਮੈਂ ਨਾ ਇਧਰ ਆਖਿਆ ਫੇਰ ਮਾਰ ਦਿੰਨੇ ਮਿੱਕੇ ਕੋਈ ਨਹੀਂ ਮਾਰੋ ਤੁਸੀਂ ਮੈਂ ਆਏ ਤੁਸੀਂ ਦੂਰ ਇਧਰ ਆ ਪਹਿਲੇ ਸੰਦੀ ਆ ਹਾਂਜੀ ਇਧਰ ਮੈਂ ਨਾ ਚਵਾਈ ਬੁਰੀ ਆ ਹਾਂਜੀ ਇਧਰ ਬਾਂਦੀ ਬਾਂਦੀ ਪੂਰੀ ਛੋਟੀ ਵੇ ਸਜਣੋ ਕਰੋ ਠੰਡ ਪਾਂਡਾ ਚੈੱਕ ਹੈ ਬਹੁਤ ਛੋਟੀ ਚੰਗੀ ਆ ਸੂਗਾ ਦੁੱਜਾ ਆ ਗਿਆ ਜੀ ਦੁੱਜਾ ਦੁੱਜਾ ਸੂਗਾ ਮਗਰ ਵੀਰ ਜੀ ਮਗਰ ਕਟਾ ਵੀਰ ਜੀ ਕਟਾ ਆ ਗਿਆ ਮੋਲ ਵੀਰ ਅੱਜ ਜਾਜ ਪੂਰੇ ਗੈਜ ਤੇ ਉੜਦੀਆਂ ਨੇ ਹਾਂ ਠੰਡੇ ਪਾ ਠੰਡੇ ਠੰਡੇ ਬਾੜਾਂ ਦੇ ਜਾਜ ਹਾਂਜੀ ਇਹਦਾ ਜਾਜ ਪਤਲੀ ਚਮੜੀ ਦੀ ਵੀਰ ਦੁੱਧ ਵਾਲੀ ਆ ਮੈਂ 39 ਆ ਵੀਰੇ ਇਧਰ ਵੇਖਿਓ ਪਤਲੀ ਚਮੜੀ ਦੀ ਆ ਛੋਟੀ ਕਿੱਥੋਂ ਮਰਜੀ ਪੋਟ ਲੋ ਹਾਂਜੀ ਹਾਂਜੀ ਬੰਤਰ ਬੰਤਰ ਵੀ ਸੋਹਣੀ ਆ ਚਵਾਈ ਦੇ ਆਪਾਂ ਕੁਆਲਟੀ ਕਰੋ ਚੈੱਕ ਹੈ ਅੱਗੇ ਮੱਝਾਂ ਪਾਈਆਂ ਇੱਕ ਗਾਂ ਹੀ ਹਾਂਜੀ ਇੱਕ ਜਲੰਦਰ ਚਲ ਗਈ ਸੀ ਹਾਂਜੀ ਤੇ ਇੱਕ ਖੇਮ ਕਰਨ ਲੱਗੇ ਬੰਦੇ ਠੀਕ ਹੈ ਹਾਂ ਤੇ ਇਤਰਾ ਮੀਡੀਆ ਤੇ ਨਾਮ ਕਾਲੇ ਹੀ ਹਾਂਜੀ ਆਹੋ ਪੈਸੇ ਆਨਲਾਈਨ ਨਹੀਂ ਪੈਸੇ ਖਾਤੇ ਦੀ ਬਾਤ ਇਹ ਇੱਕ ਬੰਦਾ ਇੱਥੇ ਆਇਆ ਗਾ ਲੈਣਾ ਠੀਕ ਆ ਜੀ ਆਪ ਦੀ ਗੱਡੀ ਕਰਕੇ ਆ ਗਏ ਹਿਸ਼ਵੀਰ ਓਕੇ ਓਕੇ ਉਹ ਇਧਰ ਮੋਗੇ ਤਾਂ ਹਾਂਜੀ ਆਵਾ ਕਿੰਨੇ ਵੀਡੀਓ ਜੋ ਪਸ਼ੂ ਪਾਜਦੇ ਉਹਨੇ ਵੇਖ ਜਾਂਦੇ ਆ ਨਹੀਂ ਨਹੀਂ ਚਲੋ ਵਧੀਆ ਗਾ ਲੈ ਲਈ ਭਾਜ ਜਾਂਦੇ ਆ ਹਾਂਜੀ ਹਾਂਜੀ ਦੁੱਧ ਵੀ ਜੀ ਮੋਕੇ ਦਾ ਕਿੰਨਾ ਜੋ ਵੀਰ ਜੀ ਲੈ ਬੋੜਾ ਇਹ 9 ਕਿਲੋਊਗਾ 9 ਕਿਲੋ ਆ ਠੰਡਾ ਹੋਗਾ ਕੱਚਾ ਕੱਚਾ ਹਣਾ ਕਹਿ ਸਕਦੇ ਆ ਕੱਚਾ ਲੈ 9 ਲੀਟਰ ਹੈਗਾ 9 ਲੀਟਰ ਹਣਾ ਹਾਂ ਇਹਦਾ ਕਾਇਨ ਉਹ ਡਰਦੀ ਐ ਇਧਰ ਵੇਖ ਲਿਆ ਵਾ ਲਿਆ ਵਾ ਪੂਰਾ ਦੋ ਦੋ 11 12 ਕਿਲੋ ਦੇਈ ਜਣਾ ਨੇ 11 ਕੇ 12 ਕਿਲੋ ਹਨਾ ਕਰ ਜਣਾ ਕਰਜੂ ਕਰਜੂ ਔਰ ਮੈਂ ਉਹਨੇ ਕਰ ਜੂਗੀ ਠੀਕ ਐ ਸਾ ਜੀ ਹਾਂ ਜੀ ਮੋਲ ਵੀਰ ਜੀ ਕੀ ਕਰਦੇ ਆਪਾਂ ਮੋਲ ਸੀਅਰ ਕਰਦੇ ਆਂ ਹਾਂ ਜੀ ਤੇ ਮੈਂ ਛੋੜ ਦੋ ਛਟਣਾ ਤਿੰਨ ਛਟਣਾ ਪੂਰੇ ਆਪਾਂ ਕਿਹ ਦੇ ਦੇਣੀ ਵੀ ਰਜਤ ਨੂੰ ਹਾਂ ਜੀ ਆਪਾਂ 75000 ਦੀ ਪੂਰੇ ਦੇ ਦਾਂਗੇ 75000 ਦੀ ਪੂਰੇ 75 ਦੀ ਦੇ ਦੀ ਅੱਜ ਠੀਕ ਐ ਸਾ ਜੀ ਹਾਂ ਮੋਲ ਨਿਗਨਗੇ ਰੱਖਣੇ ਆ ਇਹ ਨਾ ਕਿ ਕੋਈ 70 ਲਾਵੇ 72 ਲਾਵੇ ਮੋਲ ਕਿਹੜੇ ਲੈ ਲੈਣੇ ਉਹ ਲੈਣੇ ਲਾਸਟ ਹੀ ਐ ਨਾ ਆਪਾਂ ਲਾਸਟ ਹੀ ਐ ਚ 100 ਛੋੜੀ ਹੋਣੀ ਵੀਰ ਹਾਂਜੀ ਹਾਂਜੀ ਹਾਂ ਠੀਕ ਐ ਸਾ ਜੀ ਹਾਂ ਅੱਜ ਠੰਡ ਕਰਕੇ ਪਾਣੀ ਪਾਣੀ ਨਹੀਂ ਮਾਰਿਆ ਟੈਂਕਰ ਦੇ ਇਧਰ ਗਾਵਾਂ ਦੇ ਘਾ ਉਤਰੇ ਲੱਗਾ ਹਾਂਜੀ ਹਾਂਜੀ ਨਹੀਂ ਠੰਡ ਆ ਨਾ ਠੰਡ ਇਧਰ ਲੇਵਾ ਵੀਰ 17 ਲੀਟਰ ਦੋ ਦਿਓ ਕਿਨਵਾ ਸੁਗਾ ਆ ਗਿਆ ਜੋ ਦੂਜਾ ਸੁਗਾ ਵੀਰ ਮਗਰ ਵੀਰ ਜੀ ਮਗਰ ਵੱਛਾ ਆ ਗਿਆ ਵੀਰ ਮਗਰ ਵੱਛਾ ਆ ਗਿਆ ਮਗਰ ਵੱਛਾ ਹਾਂ ਇਸਨੇ ਭਰਾਇਆ ਜਸਸੀ ਦਾ ਟੀਕਾ ਹਾਂਜੀ ਬੱਚਾ ਦੇ ਤਾ ਠੀਕ ਐ ਜੀ ਦੁੱਧ 17 ਲੀਟਰ ਨਗਿੰਗੇ ਜੀ ਦੁੱਧ 17 ਲੀਟਰ ਠੀਕ ਐ ਜੀ ਤੇ ਮੁੱਲ ਜੈ ਜੇ ਨਗੇ ਨਗੇ ਕਿੰਨਾ ਟਾਈਮ ਹੋ ਗਿਆ ਵੀ ਜੀ ਸੂਈ ਨੂੰ ਸੂਈ ਨੂੰ 12 13 ਦਿਨ ਹੋ ਗਏ ਵੀਰੇ 12 ਦਿਨ ਹਾਂ ਮੈਂ ਮੈਂ ਆਖੀ ਜਾਵਾਂ ਇਹਨੂੰ 4 ਦਿਨ ਹੋ ਗਏ 5 ਦਿਨ ਹੋ ਗਿਆ ਉਹ ਗੱਲ ਨਹੀਂ ਆ ਬਿਲਕੁਲ ਹੈਗੀ ਚੰਗੀ ਵੈਡ ਦੂਜਾ ਸੁਗਾ ਹਾਂਜੀ ਹਾਂਜੀ ਕਰੋ ਸਜਣਾ ਠੰਡਾ ਠੰਡਾ ਚੈੱਕ ਹੈ ਫਾੜੀ ਵਾਲਾ ਚੱਡ ਆ ਗਿਆ ਆ ਵੀ ਇਹ ਲੋ ਵੀਰਾ ਤੋਰਾ ਤੋਰਾ ਬਹੁਤ ਚੰਗਾ ਆ ਵੀ ਇਹ ਲੋ ਵੀਰਾ ਹਾਂਜੀ ਇਤਰਾ ਭਾਵੇਂ ਬਹਿ ਜਾ ਥੱਲੇ ਹੈ ਪੂਰੀ ਸੀਲਸਲਾ ਕਰਵਾ ਲਈਆਂ ਮੈਂ ਨਾ ਪੂਰੀ ਇਹ ਅਗਵਾ ਅਗਵਾ ਲੱਥਨ ਵਾਲਾ ਰਸਤਾ ਹਾਂਜੀ ਹਾਂ ਕਿ ਭਾਈ ਜੂਵੀ ਵੀਰ ਜੀ ਇੱਕ ਨੰਬਰ ਮੈਂ ਨਾ ਇੱਕ ਨੰਬਰ ਚੂਾਈ ਵੀਰਾ ਭੂਰ ਛਟਾ ਕੋਈ ਮੈਂ ਨਾ ਵੀਰ ਧਾਰਾ ਮਾਰ ਹੀ ਦਿੰਨੇ ਆਂ ਇਹ ਮਿੰਟੇ ਅਚਲ ਕਰ ਦਈਏ ਵੀਸੀ ਮਾਰ ਇੱਕ ਮਿੰਟ ਲੱਗਣਾ ਕਈ ਵੀਰ ਭਰਾ ਫੇਰ ਡੰਗਰ ਮੰਗਾਉਂਦੇ ਆ ਹਾਂ ਜੀ ਤੇ ਫਿਰ ਅਸਾਂ ਵੀਡੀਓ ਬਾਲਣੇ ਥਾਣਾ ਦੀ ਆਪਣੀ ਗਾਰੰਟੀ ਵੱਧ ਘਾੜਦੀ ਠੀਕ ਐ ਚਾ ਜੀ ਹਾਂ ਕੋਈ ਬਾਹਰ ਘਾੜ ਮੱਝ ਲੈ ਲੈ ਗਾਂ ਲੈ ਲੈ ਹਾਂ ਜੀ ਬਾਹਰ ਘਾੜਦੀ ਆਪਣੀ ਗਾਰੰਟੀ ਹੋ ਗਈ ਹੂੰ ਬਿਲਕੁਲ ਬਿਲਕੁਲ ਆਹ ਬਹੁਤ ਕਰਮਾੜੀ ਆ ਠੰਡੀ ਆ ਪੂਰੀ ਠੰਡੀ ਸੀ ਇਹ ਆ ਵੇ ਲੈੋ ਇਤਰਾ ਬਹਿ ਜਾਓ ਕਿੱਥੇ ਕੋਈ ਵਾ ਗਾੜੀ ਨੂੰ ਰੱਸੀ ਪਾਉਂਦੀ ਲੋੜ ਨਹੀਂ ਪੈਂਦੀ ਬਿਲਕੁਲ ਬਿਲਕੁਲ ਜੀ ਆ ਵੀਰ ਜੀ ਵੇਖੋ ਅਗਲਿਆਂ ਦੀ ਚਵਾਈ ਆਪਾਂ ਘਰਾ ਦੇਨੇ ਫਿਰ ਮਗਲਿਆਂ ਦੀ ਕਰਦਾਂਗੇ ਹਾਂਜੀ ਹਾਂਜੀ ਆ ਵੇਖੋ ਵੀਰ ਜੀ ਆ ਵੇਖੋ ਆਇਆ ਗਲਿਆਂ ਦੀ ਤੇ ਆ ਮਗਲਿਆਂ ਦੀ ਕਰ ਲੱਗੀ ਹੁਣ ਵੀਰ ਤੇ ਕੱਲੇ ਕੱਲੇ ਸੰਦੀ ਮਾਰ ਦਿੰਨੇ ਆ ਆ ਵੇਖੋ ਚਲਦੀ ਪੂਰੀ ਮੋਗ ਗਿਆ ਉਹ ਹੈ ਮੈਂ ਇਕੱਲੇ ਇਕੱਲੇ ਥਾਂ ਦੀ ਮਾਰ ਦੇ ਬਿਲਕੁਲ ਜੀ ਸਵਾਇਜ ਵੀ ਇੱਕ ਨੰਬਰ ਸੀਲਸ ਆ ਗਿਆ ਕਰਮਾ ਵਾਲੀ ਪੂਰੀ ਹੈ ਹਾਂ ਜੀ ਹਾਂ ਜੀ ਕੋਈ ਚੱਕਰ ਨਹੀਂ ਕੋਈ ਵੰਗਿਆਂ ਦੀ ਲੋੜ ਨਹੀਂ ਕੋਈ ਗੱਲ ਨਹੀਂ ਕਿਤਰਾ ਮਰਜ਼ੀ ਬੈਠ ਥੱਲੇ ਬੈਜੋ ਹਾਂ ਜੀ ਹਾਂ ਜੀ ਪੂਰਾ ਦੁੱਧ 16 17 ਕਿਲੋ ਹੋਗਾ ਵੇਖਿਓ ਤੇ ਭਾ ਜਾਜ ਵੀਰਾ ਹਾਂ ਕਿਹੜੇ ਲੈ ਲੈਣੇ ਉਹ ਮੰਗਣੇ ਆਪਾਂ ਬਿਲਕੁਲ ਬੇਗੋ ਜੀ ਹਾਂ ਹਾਂ ਜੀ ਹਾਂ ਜੀ ਮੁੱਲ ਫਿਰ ਵੀਰ ਜੀ ਕੀ ਕਰਦੇ ਆ ਮੁੱਲ ਵਿੱਚ ਨਿਗਾਹੇ ਕਰਨਾ ਆਪਾਂ ਇਹਦਾ ਮੁੱਲ 55000 ਹਾਂਜੀ ਤੇ ਇਹਦੀ ਛੋੜ ਕਰ ਦੇਣੀ ਆਪਾਂ ਸਿੱਧੇ 3000 3000 52000 ਦੀ ਦੇ ਦੇਣੀ ਆ ਠੀਕ ਹੈ ਜੀ ਹਾਂ 217 ਕਿਲੋ ਕੋਈ ਆਪਦੇ ਕੰਡੇ ਦੇ ਜੋ ਕੇ ਭਾਵੇਂ ਲੈ ਜੇ ਬਿਲਕੁਲ ਵੈਕਮ ਓਕੇ ਦੇ ਵੀਰ ਜੀ ਮਾਨਤਾਨ ਕੋਈ ਥੋੜਾ ਵਾ ਹੈ 52000 ਦੀ ਪੂਰੇ ਦਵਾਂਗੇ ਵੀਰ ਜੀ ਠੀਕ ਹੈ ਜੀ ਛੋੜ ਹੀ ਕਰਾਂਗੇ ਹਾਂਜੀ ਆਹੋ ਲੈ ਗੋਆ ਗੋਆ ਲਾਉਣ ਨਾਲ ਖੇਤਲ ਕਰਨੀ ਪਣੀਗੇ ਇਹਨੂੰ ਹਾਂਜੀ ਹਾਂਜੀ ਠੰਡ ਕਰਕੇ ਮੈਂ ਕਿਸੇ ਦਾ ਨਹੀਂ ਵੀ ਨਾ ਉਹਦਾ ਨਾ ਇਹਦਾ ਕਿਸੇ ਦਾ ਨਹੀਂ ਲਾਇਆ ਹਾਂਜੀ ਹਾਂਜੀ ਹਾਂ ਲਾਉਣ ਵਾਲਾ ਗੋਗਵਾ ਠੀਕ ਐ ਸਾਜੀ ਹਾਂ ਗੋਮਜਾਇਆ ਦੀ ਦੇ ਦਾਂਗੇ ਓਕੇ ਤੇ ਚਵਾਈ ਦੀ ਗਰੰਟੀ ਆਪਣੀ ਹੋਊਗੀ ਇਧਰ ਵੇ ਪੂਰੀ ਸੀਲਸ ਲੱਗ ਐ ਕਰਮਾਂ ਦੀ ਹਾਂ ਸੀਲਸ ਲੱਗਿਆ ਇਹਦੀ ਵੀਰ ਜੀ ਦੇ ਰਹੀਏ ਜਾਨਾ ਦੁੱਧ ਵੀਰਾਂ ਕੋਈ ਸੰਭੂਗਾ ਹਾਂਜੀ ਚੱਲੇ ਲੈ ਆਪਣੇ ਤੋਂ ਕੱਲ ਆਈ ਉਹੋ ਜੀ ਸੇਵਾ ਤੋਂ ਆਈ ਆ ਹਾਂਜੀ ਕੱਲ ਆਈ ਆਪਣੇ ਤੋਂ ਕੋਈ ਸੰਭੂਗਾ ਹਾਂਜੀ ਦੁੱਧ 20 ਕਿਲੋ ਕਰ ਦੂਗੀ ਕਰ ਜਾਣਾ ਕਰਮਾਂ ਲਈ ਨੇ ਲੈ ਛਰਾਲਾ ਲੈ ਟੂੜੀ ਟੂੜੀ ਪੈਂਦੀ ਆ ਫਲੇ ਛਰਾਲਾ ਨਹੀਂ ਆ ਪੂਰਾ ਆ ਜੀ ਹਾਂਜੀ ਟੂੜੀ ਪੈਂਦੀ ਆ ਇਹ ਵੀ ਜੀ ਆ ਵੀਰ ਕੱਲ ਸੁਈ ਆ ਕਿਰਮੇ ਸੂਏ ਆ ਗਈ ਜੋ ਇਹ ਵੀਰ ਜੀ ਉਤਰਾ ਦੂਜਾ ਕਹਿੰਦੇ ਤੁਸੀਂ ਤੀਜਾ ਗੱਲੇ ਕੋਈ ਤੀਜਾ ਮੰਨ ਕੇ ਚੱਲੇ ਹਾਂ ਆਪਾਂ ਇਹ ਤੇ ਲੱਗੀ ਹਲੇ ਕਰੋ ਸਜਣੋ ਠੰਡ ਪਾਂਡਾ ਚੈੱਕ ਐ ਇਹ ਤੀਜਾ ਸੂਆ ਵੀਰ ਉਹਨਾਂ ਹੀ ਗਾਹ ਨੂੰ ਆ ਤੇ ਉਹਨਾਂ ਹੀ ਪਛਾਣੂ ਹੈ ਦੁੱਧ ਵੀਰ ਜੀ 20 ਕਿਲੋ ਕੰਡੇ ਦੇ ਬਣਾ ਦੇ ਦੀਆ ਫੁੱਲ ਗਰੰਟੀ ਦਾ ਹਾਂਜੀ ਮੈਂ ਚੋਲੀ ਦੋ ਡੰਗ ਕੱਲ ਸਵੇਰੇ ਸੂਈ ਆ ਹਾਂ ਜੀ ਕੱਲ੍ਹ ਦੇ ਸ਼ਾਮੀ ਚੋਈ ਤੇ ਸਿਰੇ ਸਾਫ ਕਰਤੀ ਆਪਾਂ ਠੀਕ ਹੈ ਜੀ ਤਿੰਨ ਡੰਗ ਚੋਈ ਆਪਾਂ ਤਿੰਨ ਡੰਗ ਤੇਰਾਂ ਡੰਗ ਚੋਈ ਦਾ ਬੋਲਾ ਬੁਲਾ ਵੀਰਾ ਚਵਾਈ ਦੀ ਬਾਦੀ ਚੰਗੀ ਬੋਲਾ ਕਿੰਨਾ ਚੋਇਆ ਜੋ ਬੋਲਾ ਮੈਂ ਸਵੇਰੇ 7 ਕਿਲੋ ਚੋਇਆ ਵੀਰਾ ਠੀਕ ਹੈ ਜੀ ਤੇ ਪਿਛਲੇ ਰਿਕਾਰਡਰ ਕੋਡ ਵੇਸੇ ਦੋ ਤਾਂ ਮੈਂ 20 ਕਿਲੋ ਜੋਖ ਦਿੰਦੀ ਆ 20 ਕਿਲੋ ਕਰ ਜੋ ਮੈਂ ਨਾ 20 ਕਿਲੋ ਕਰਨਾ ਹਾਂ ਕਿ ਆ ਬਿਲਕੁਲ ਬਿਲਕੁਲ ਵੀਰ ਜੀ ਹਾਂ ਚਵਾਈ ਜੁਈ ਦੀ ਵੀਰ ਮੈਂ ਨਾ ਚਵਾਈ ਦੀ ਆਪਾਂ 2 ਮਿੰਟ ਲੱਗਣੇ ਆ ਹਾਂ ਜੀ ਭਾਰਾ ਮਰਾਦਰੀਆ ਭਾਰਾ ਮਰਾਦਰੀਆ ਠੀਕ ਹੈ ਜੀ ਹਾਂ ਉਠ ਉਠ ਸਾਨਾ ਉਠ ਉਠ ਪੜਵਾ ਉਠ ਪੜਵਾ ਉਹ ਯੋਟ ਪਟ ਪਰਾਂ ਦਾ ਇਹ ਵਾਦਾ ਹੋ ਜਾਂਦਾ ਵੀਰਾ ਉਹ ਆਨਲਾਈਨ ਮੰਗਾ ਲਿੰਦੇ ਆ ਬਿਲਕੁਲ ਵੇਖੋ ਵੀਰ ਜੀ ਹਾਂ ਹਾਂਜੀ ਹਾਂਜੀ ਇਹ ਚੱਕਰ ਆ ਹੋਰ ਨਹੀਂ ਗੱਲ ਵੀਰ ਭਰਾਵਾਂ ਸਾ ਹੁਣ ਵੇਖ ਲਿਆ ਪੂਰੀ ਵੈੜ ਸਾਫ ਸੁਥਰੀ ਆ ਹਾਨੀ ਆਲੀ ਮੈਂ ਕਹਨ ਉਹ ਦੂਜਾ ਸੁਗਾ ਹੋਏ ਪੱਕੀ ਗਰੰਟੀ ਆ ਹਾਂਜੀ ਤੇ ਇਹ ਵੀਰਜੀ ਐਵੇਂ ਆਖੀ ਜੀ ਕਿ ਇਹ ਤੀਜੇ ਸੁਗੇ ਆ ਤੀਜੇ ਸੁਗੇ ਆ ਗਈ ਝੂੜਨੀ ਮਾਰ ਕੇ ਦੇਣੀ ਹਾਂਜੀ ਹਾਂਜੀ ਤੇ ਬਾਅਦ ਚ ਅਗਲੇ ਦੀ ਹਾਰ ਹੁਣ ਅੱਜ ਗਾ ਦਿੱਤੀ ਤੇ ਗਾਗਲਾ ਫੇਰ ਡੰਗਰ ਮੰਗਾ ਲੀਦਾ ਬਿਲਕੁਲ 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 ਗੱਲ ਹੁੰਦੀ ਵੀਰਜੀ ਵੀਰਜੀ ਮੇਰੀਆਂ 70 75 ਮੱਝਾਂ ਆਨਲਾਈਨ ਗਈਆਂ ਹਾਂਜੀ ਤੇ ਗਾਵਾਂ 40 ਬੰਦੇ ਆਨਲਾਈਨ ਹੀ ਲੀਆਂ ਵਾਦੂ ਰੱਬ ਦੀ ਕਿਰਪਾ ਨਾਲ ਵੀਡੀਓ ਇਹ ਆਪਣੀ ਕੋ ਚਾਹਾਂ 5 ਪੰਜਾਂ ਦਿਨਾਂ ਬਾਅਦ ਅਪਲੋਡ ਹੋਈ ਜਾਂਦੀ ਤੇ ਹੋਈ ਜਾਂਦੀ 57 ਦਿਨੀ ਹਾਂਜੀ ਹਾਂਜੀ ਇਹ ਜੋ ਦੱਸ ਗਏ ਫਿਰ ਉਹ ਹੋਊਗਾ ਅਗਲੇ ਸੋਹਣੇ ਰੋਮਾਂ ਆ ਰਹੀ ਹੈ ਇਤਰਾਉਂਦਾ ਵੀਰ ਹਾਂ ਬਿਲਕੁਲ ਬਿਲਕੁਲ ਹਰ ਇੱਕ ਦੀ ਲੋਡ ਹੁੰਦੀ ਆ ਹਾਂਜੀ ਹਾਂਜੀ ਆਪਾਂ ਉਦੋਂ ਵੀਡੀਓ ਚ ਵੜਾ ਦੋ ਚੰਗੀਆਂ ਪਾਈਆਂ ਦੋਵੇਂ ਉਹ ਚੰਗੀਆਂ ਹਾਂਜੀ ਇੱਕੋ ਬੰਦਾ ਲੈ ਗਿਆ ਸੀ ਅਬ ਪਾਈ ਨਹੀਂ 11 ਤਰੀਕ ਨੂੰ ਵੀਡੀਓ ਹਾਂਜੀ ਹਾਂਜੀ ਦੁੱਧ ਨਹੀਂ ਵੇਚੀਆਂ ਦੇ ਬਾਕੀ ਵੀਰ ਜੀ ਭਾਅ ਦੀ ਗੱਲ ਹੁੰਦੀ ਭਾਅ ਆਪਣੇ ਹੀ ਥੇ ਹੁੰਦੇ ਹੈ ਹਾਂ ਭਾਅ ਵੇ ਲੋ ਵੀਰ ਜੀ ਹੁਣ ਆਪਾਂ 52000 ਦੀ ਦੇਣੀ 20 ਕਿਲੋ ਵਾਲੀ ਹਾਂਜੀ ਤੇ ਹੁਣ ਮੱਝ ਆਪ ਜੀ ਨਾ ਤਰਜਾ ਦੀ ਹਫਾ ਦੇ ਦੇਣੀ ਆ ਆ ਦੂਜਾ ਸੁਗਾ ਹੈ ਦੂਜਾ ਸੁਗਾ ਤੇ ਹੁਣ ਆ ਗਾਂ ਆ ਹਾਂਜੀ ਇਹਦਾ ਮੁੱਲ ਜਾਇਜ਼ ਵੀਰ ਹੂੰ ਉੜਦੀਆਂ ਵਾਲੀ ਉੜਦਿਆਂ ਵਾਲਾ ਇਹਦਾ ਮੁੱਲ ਕਰਨਾ 64000 64000 ਸਿੱਧੀਆਂ ਛੋੜਾ ਬਾੜ ਦੀ ਆਖੀਏ ਕਾਰ ਦੀ ਆਖੀਏ ਇਹ 60000 ਦੀ ਆਪਾਂ ਦਵਾਂਗੇ ਠੀਕ ਹੈ ਜੀ ਹਾਂ ਇਹ ਪੂਰੇ 60000 ਦੀ ਦੇ ਦਾਂਗੇ ਤਰ੍ਹਾਂ ਤਾਂ ਆਮ ਰਹੂੰ ਲਗਾ ਵੀਰ ਭਰਾ ਜਾਲੇ ਸ਼ਮਕੀ ਆਨਲਾਈਨ ਹੀ ਮਗਾ ਲੈਂਦੇ ਇਹੋ ਜਿਹਾ ਆਪਣੇ ਸੱਜਣ ਹੈਗੇ ਆ ਤੇ ਪਹਿਲਾਂ ਆਪਣੇ ਨਾਲ ਵਰਤਦੇ ਆ ਹਾਂਜੀ ਕਈ ਉਹ ਬੰਦੇ ਲੈ ਲੈਂਦੇ ਡੰਗਰ ਹਾਂਜੀ ਹਾਂਜੀ ਤੇ ਵੀਡੀਓ ਦਾ ਚੱਲ ਵਾਧਾ ਹੋ ਜਾਂਦਾ ਹਰ ਇੱਕ ਡੰਗਰ ਵੇਖ ਲੈਂਦਾ ਬਿਲਕੁਲ ਬੇਕੋ ਵੀਰ ਜੀ ਹਾਂ ਇਹ ਗੱਲ ਆ ਇਧਰ ਵੇਖ ਵੀਰਾ ਇਧਰ ਚਵਾਈ ਬਾਦੀ ਜਿਆਦੀ ਚੰਗੀ ਵੀਰਾ ਪੂਰੀ ਫੀਲ ਸਲਾਹ ਦੇ ਕੋਈ ਕਰਮਾਂ ਵਾਲੀ ਕੋਈ ਵੰਗੇ ਦੀ ਲੋੜ ਨਹੀਂ ਇਧਰ ਮੈਂ ਨਾ ਵੰਗੇ ਦੀ ਕਿਸੇ ਨੂੰ ਲੋੜ ਨਹੀਂ ਤੇ ਆ ਦੋਹ ਤਰ੍ਹਾਂ ਅਗਲੇ ਅਗਲੇ ਦੀ ਮਾਰਤੀ ਨਾ ੱਲੇ-ੱਲੇ ਦਾ ਵਾਦਾ ਬਿਲਕੁਲ ਵੇਖੋ ਇਧਰ ਵੇਖੋ ਮੈਂ ਨਾ ਪੂਰ ਛੱਟੇ ਦੀ ਗਾਰੰਟੀ ਹੋ ਗਈ ਇਧਰ ਇਧਰ ਸਿਵਾਈ ਬਾਦੀ ਚੰਗੀ ਆ ਹਾਂਜੀ ਹੈ ਟਰਾਈਚੋ ਵੀ ਬਹੁਤ ਸੁਣੀ ਆ ਆਹੋ ਨਾੜਾ ਵੀ ਇਧਰ ਵੇਹਾ ਚਲ ਆਪਣੇ ਤੋਂ ਬਹੁਤ ਬਹੁਤ ਨਹੀਂ ਹੁਣ ਟਾਈਮ ਲੱਗਾ ਜੇ ਇੱਕ ਦਸਮ ਠੰਡ ਕਰਕੇ ਨਹੀਂ ਆਪਾਂ ਕਿਹਾ ਠੰਡਵਾ ਹਾਂਜੀ ਹਾਂਜੀ ਹੈ ਕੇਚਲ ਕੀਤੀ ਹੁੰਦੀ ਨੇ ਉਹ ਚਮਕਾ ਮਾਰਨੀਆਂ ਹੀ ਬਿਲਕੁਲ ਬਿਲਕੁਲ ਜੀ ਆ ਵੇਲਾ ਉਤਰਾ ਹੀ ਗੋਆ ਮੈਲਾ ਲੱਗਾ ਕੱਲ ਦਾ ਕੱਲ ਕਿਤਨਾ ਸੁਈ ਆ ਹਾਂ ਜੀ ਲੇਵਾ ਵੇਰ ਵੀਰ ਵੇਖ ਕਰੋ ਛੱਜਣਾ ਠੰਡ ਭਾਂਡਾ ਚੈੱਕ ਮੈਂ 25 ਕਿਲੋ ਕਹਿ ਰਾ 26 ਕਿਲੋ ਸਵਾਰ ਨਹੀਂ ਆਉਣਾ ਹਾਂ ਜੀ ਹਾਂ ਜੀ ਦੁੱਧ 20 22 ਕਿਲੋ ਥੋੜਾ ਨਹੀਂ ਹੁੰਦਾ ਕੰਡੇ ਦੇ ਬਹੁਤ ਹੋ ਜਾਂਦਾ ਵੀਰ ਜੀ 20 22 ਕਿਲੋ ਹਾਂ ਹਾਂ ਜੀ ਮੈਂ ਫੋਰਡ ਮਾਰੀ ਜਾਵਾਂ 25 ਕਿਲੋ ਦਊਗੀ 24 ਦਊਗੀ ਹਾਂ ਜੀ ਪਰ ਗਾਂ ਕਿਨਾ ਦੁੱਧ ਦੇ ਕਰਸੂਦ ਹੁੰਦੇ ਡੰਗਰੇ ਪਾਲਾ ਲੱਗ ਜਾਂਦਾ ਬਿਲਕੁਲ ਬਿਲਕੁਲ ਜੀ 20 ਕਿਲੋ ਦਊਗੀ ਤਾਂ ਹਾਂਜੀ 20y ਕੱਢੂਗੀ ਤਾਂ ਅਗਲਾ ਮਨ ਖੁਸ਼ ਹੁੰਦਾ ਖੁਸ਼ ਹੋ ਜਾਂਦਾ ਕਿਲੋ ਖੰਡ ਵੱਧ ਹੋਵੇ ਜੋ ਆਖਿਆ ਉਹ ਕੱਢਿਆ ਹਾਂਜੀ ਹਾਂਜੀ ਇਹ ਗੱਲ ਹੁੰਦੀ ਵੀ ਬਿਲਕੁਲ ਬੇਗੋ ਹਾਂ ਆਪਾਂ 20y ਦਊਗੀ ਹੁਣ ਆ ਆ ਬੈਟਾ ਕਲੀਅਰ ਕਰਾ ਦਈਏ ਦਾ ਹਾਂਜੀ ਮੋਲ ਦੁਬਾਰਾ ਕਲੀਅਰ ਕਰਾ ਦਈਏ ਇੱਕ ਵਾਰ ਮੋਲਵੀਤ ਜੀ ਇੱਧਰ ਵੇਖਿਓ ਹਾਂਜੀ ਮੋਲ ਆਪਾਂ 80 ਕੀਤਾ 75000 ਦੀ ਛੁੱਟੀ ਦੇ ਦੇਣੀ ਆਪਾਂ ਠੀਕ ਐ ਸਾ ਜੀ ਪਤਲੀ ਚਮੜੀ ਦੀ ਇੱਧਰ ਵੇਖੋ ਹਾਂਜੀ ਇਹ 75000 ਦੀ ਛੁੱਟੀ ਦੇ ਦੇਣੀ ਹਾਂਜੀ ਇਹ 12 ਦੇ ਦੇ 13 ਦੇ ਜੇ 10 ਦੇ ਜੇ ਉਹ ਵਾਲੀ ਸਾਹਮਣੇ ਭਾਏ ਦਾ ਹਨਾ ਭਾਏ ਦਾ ਇੱਧ ਆਪਾਂ ਇਹਦਾ ਮੁੱਲ 55000 ਕੀਤਾ। ਹਾਂਜੀ। ਇਹ 52000 ਦੀ ਦੇ ਦੇਣੀ ਹੈ ਤੇ 17 ਕਿਲੋ ਦੁੱਧ ਆ। ਠੀਕ ਹੈ ਜੀ। ਇਧਰ ਵੇਖੋ ਵੀਰ। ਇਧਰ ਵੇ। ਲੇਵਾ ਫਾੜੀ ਵਾਲਾ। ਫਾੜੀ ਵਾਲਾ ਛੱਡਾ ਗਿਆ। ਛੱਡਾ ਇਧਰ ਵੇ ਕੋਈ ਗੱਲਬਾਤ ਨਹੀਂ। ਠੰਡੀਆਂ ਵੇੜਾਂ। ਹਾਂਜੀ। ਫਿਰ ਆ ਵੇੜ ਵੀਰ ਜੀ ਆਪਾਂ ਮੁੱਲ ਕੀਤਾ 64000। ਹਾਂਜੀ। ਇਹ ਆਪਾਂ 60000 ਦੀ ਛੱਡ ਦੇਣੀ ਹੈ। ਠੀਕ ਹੈ ਜੀ। ਹਾਂ ਪੂਰੇ 60000 ਦੀ ਦੇ ਦਾਂਗੇ। ਹਾਂਜੀ। ਇਹ ਕੱਲ ਸੁਈ ਆ। ਓਕੇ। ਜੈਜ ਜੀ ਮੁੱਲ ਕਿਹੜੇ ਵੀਰ ਜੈਜ ਆ। ਹਾਂਜੀ ਹਾਂਜੀ। ਹੈਂ? ਹਰ ਇੱਕ ਦਾ ਬਾਈਟ ਬਣ ਜਾਂਦਾ ਇੰਨਾ ਕ ਵੀਰਾ ਅੱਛਾ ਜੇ ਨਾ ਜ਼ਿਆਦਾ ਬਾਈਟ ਹੋਵੇ ਫਿਰ ਉਹ ਜਾਂ ਮੇਰਾ ਮੁੱਲ ਮੈਂ ਮੁੱਲ 70 ਪਾਦਾ ਹਾਂਜੀ ਵਿਕਨੂੰ ਵੇਖ ਜੂਗੀ ਹਾਂਜੀ ਤੇ ਬੱਜੀ ਰਹੀ ਹਬ ਤੱਕ ਕੀ ਫਾਇਦਾ ਬਿਲਕੁਲ ਬਿਲਕੁਲ ਇਹੋ ਡੰਗਰ ਵੇਚ ਜਾਣਾ ਹਾਂਜੀ ਹਾਂਜੀ ਤੇ ਫਿਰ ਲੈਣਗੇ ਵੇਚ ਲਾਂਗੇ ਨਵਾਂਪੁਰ 5-7000 ਫਿਰ ਬਾਜੂ 4-5 ਥੋੜਾ ਦਾ 2-2000 ਵੀਰਾ ਫਾਜੇ ਡੰਗਰ ਮਗਰ ਬਹੁਤ ਹੁੰਦਾ ਵਿਗਿ ਬਹੁਤ ਖਰਚੇ-ਖਰਚੇ ਚੱਲ ਪੈਂਦਾ ਇਹ ਗੱਲ ਆ ਤੇ ਬੜਾ ਬਹੁਤ ਚੰਗੀਆਂ ਵੀਰਾ ਹਾਂਜੀ ਹਾਂਜੀ ਜਿਹੜਾ ਮਰਜ਼ੀ ਆ ਵੀ ਚਾਰੂ ਵੈੜ ਗੋਏ ਗੋਏ ਲਥਨ ਵਾਲੇ ਆ ਉਹ ਚਲੋ ਕੋਈ ਨਹੀਂ ਜਦੋਂ ਧੁੱਪ ਤਪ ਲੱਗੀ ਹਾਂਜੀ ਹਾਂਜੀ ਇਹ ਗੱਲ ਆ ਓਕੇ ਸ਼ਾਹ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਹਾਂਜੀ ਹਾਂਜੀ ਇੱਕ ਵੀ ਐਡਰੈਸ ਪਿੰਡ ਮੂਸਾ ਜ਼ਿਲ੍ਹਾ ਤਰਨਤਾਰਨ ਹਾਂਜੀ ਵੀਲ ਆਪਣੀ ਤਰਨਤਾਰਨ ਆ ਹਾਂਜੀ ਤੇ ਭਿੱਖੀ ਮਿੰਡ ਆਪਾਂ ਨੂੰ 7-8 ਕਿਲੋਮੀਟਰ ਹੈ ਦੂਰ ਆ ਹਾਂਜੀ ਤੇ ਚਵਾਲਾ ਆਪਾਂ ਨੂੰ 8 ਕਿਲੋਮੀਟਰ ਪੈਂਦਾ 9 ਠੀਕ ਐ ਬਾਬਾ ਬੁੱਢਾ ਸਾਹਿਬ 10-11 ਕਿਲੋਮੀਟਰ ਆ ਮੋਬਾਈਲ ਨੰਬਰ ਵੀਰ ਜੀ ਕਨ ਪਛਾਣ ਨਹੀਂ ਜਦੋਂ 13 44 13 ਠੀਕ ਐ ਸ਼ਾਹ ਜੀ ਜੀ ਆਣ ਵੀਰ ਜੀ ਇੱਕ ਗੱਲ ਹੋਰ ਕਹਿੰਨੇ ਆ ਕਿਨੇ ਆਦੀ ਦੋ ਡਾਂਗ ਚੋਣੀਆਂ ਆਪਣੇ ਉਹ ਰਾਤ ਰਵੇ ਵਿਟ ਕਰਕੇ ਨਾ ਆਪਦੀ ਆਪਣੇ ਵੀ ਭੰਗ ਰਾਤ ਰਵੇ ਹਾਂਜੀ ਹਾਂਜੀ ਆਪਣੀ ਗਾਰੰਟੀ ਤੇ ਮਗਾਵ ਥਣਾ ਦੀ ਗਾਰੰਟੀ ਠੀਕ ਐ ਸਾ ਜੀ ਹਾਂਜੀ ਹਾਂਜੀ ਓਕੇ ਜੀ ਦੋਸਤੋ ਇਹੀ ਕੋ ਜੱਜ ਦੇ ਪਸ਼ੂ ਸਾਡੇ ਦੀ ਫਾਰਮ ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਦੇਖੋ ਵੀਰਾਂ